DASTANESHAHADAT ਦਾ ਸਫ਼ਰ ਅਸੀਂ ਤੈਅ ਕਰਦਿਆਂ ਹੋਇਆਂ ਆਖਿਰਕਾਰ ਆਪਣੇ ਅੰਤਿਮ ਤੇ ਆਖਰੀ ਪੜਾਅ ਤੇ ਪਹੁੰਚ ਚੁੱਕੇ ਹਾਂ, ਜਿਸ ਦਾ ਨਾਮ ਹੈ ਗੁਰਦੁਆਰਾ ਜੋਤੀ ਸਰੂਪ ਸਾਹਿਬ। ਇਹ ਉਹ ਥਾਂ ਹੈ ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਗਿਆ ਸੀ। ਇਹ ਉਹ ਥਾਂ ਹੈ ਜਿਸ ਨੂੰ ਦੁਨੀਆ ਦੀ ਸਭ ਤੋਂ ਮਹਿੰਗੀ ਥਾਂ ਵਜੋਂ ਜਾਣਿਆ ਜਾਂਦਾ। ਇਹ ਉਹ ਥਾਂ ਹੈ ਜਿਸ ਨੂੰ ਦੀਵਾਨ ਟੋਡਰਮੱਲ ਨੇ ਸੋਨੇ ਦੀਆਂ ਮੋਹਰਾਂ ਖੜੀਆਂ ਕਰਕੇ ਖਰੀਦਿਆ ਸੀ ਤਾਂ ਕਿ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਦਾ ਸੰਸਕਾਰ ਕੀਤਾ ਜਾਵੇ। ਕਹਿੰਦੇ ਨੇ ਕਿ 3 ਬਾਈ 7 ਦੀ ਕੇਵਲ ਉਹ ਜਗ੍ਹਾ ਉਸ ਸਮੇਂ ਕਈ ਅਰਬਾਂ ਖਰਬਾਂ 'ਚ ਪਈ ਸੀ, ਜਿਸ ਦਾ ਮੁੱਲ ਅੱਜ ਵੀ ਨਹੀਂ ਦਿੱਤਾ ਜਾ ਸਕਦਾ। ਆਓ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਗੁਰਦੁਆਰਾ ਜੋਤੀ ਸਰੂਪ ਸਾਹਿਬ ਦੇ ਕਿ ਆਖਿਰਕਾਰ ਦੀਵਾਨ ਟੋਡਰਮੱਲ ਤੇ ਹੋਰ ਸਿੱਖ ਸੰਗਤਾਂ ਮਿਲ ਕੇ ਤਿੰਨਾਂ ਮਹਾਨ ਸ਼ਖਸੀਅਤਾਂ ਦਾ ਸੰਸਕਾਰ ਕਰ ਦਿੰਦੀਆਂ ਨੇ।
ਜਲ ਕਾ ਜਲ ਹੋਆ ਰਾਮ, ਜਲ ਕਾ ਜਲ ਹੋਆ ਰਾਮ, ਜਲ ਕਾ ਜਲ ਹੋਆ, ਸੂਰਜ ਕਿਰਨ ਮਿਲੇ, ਸੂਰਜ ਕਿਰਨ ਮਿਲੇ, ਜਲ ਕਾ ਜਲ ਹੋਆ ਰਾਮ, ਜਲ ਕਾ ਜਲ ਹੋਆ ਰਾਮ।
ਇੱਥੇ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਜਿੱਥੇ ਮਹਾਰਾਜ ਦਾ ਪ੍ਰਕਾਸ਼ ਹੈ, ਉੱਥੇ ਇੱਕ ਥੜਾ ਬਣਾਇਆ ਗਿਆ ਹੈ ਜਿਹੜਾ ਕਿ ਉਸ ਸਮੇਂ ਦੀ ਯਾਦ ਦਿਵਾਉਂਦਾ। ਇਹ ਵੀ ਕੁਝ ਲੋਕ ਕਹਿੰਦੇ ਨੇ ਕਿ ਜਿਹੜੀਆਂ ਅਸਥੀਆਂ ਨੇ ਉਸੇ ਥੜੇ ਦੇ ਥੱਲੇ ਦਫਨ ਨੇ। ਅੱਜ ਲੋਕ ਆਉਂਦੇ ਨੇ, ਸੰਗਤਾਂ ਆਉਂਦੀਆਂ ਤੇ ਦਰਸ਼ਨ ਕਰਦੀਆਂ ਨੇ। ਪਾਲਕੀ ਸਾਹਿਬ ਸੁਸ਼ੋਭਿਤ ਹੈ, ਪਾਲਕੀ ਸਾਹਿਬ ਇੱਥੇ ਹੀ ਮੌਜੂਦ ਹੈ, ਇੱਥੇ ਦਰਸ਼ਨ ਕੀਤੇ ਜਾ ਰਹੇ ਨੇ। ਸੰਗਤਾਂ ਪਾਲਕੀ ਸਾਹਿਬ ਦੇ ਅੱਜ ਦਰਸ਼ਨ ਕਰਨ ਲਈ ਇੱਥੇ ਪੁੱਜ ਰਹੀਆਂ ਨੇ। ਅੱਜ ਇੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਵਾਸ ਹੈ। ਅੱਜ ਇੱਥੇ ਪਵਿੱਤਰ ਜੋਤ ਹੈ ਜਿਹੜੀ ਉਹ ਜਗ ਰਹੀ ਹੈ ਤੇ ਉਸ ਵੇਲੇ ਨੂੰ ਚੇਤੇ ਕਰ ਰਿਹਾ ਜਦੋਂ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਜਿਹੜੇ ਸੀ ਇੱਥੇ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ। ਦੀਵਾਨ ਟੋਡਰਮੱਲ ਵੱਲੋਂ ਇਹ ਜਗ੍ਹਾ ਜਿਹੜੀ ਕਿ ਤੁਸੀਂ ਇਸ ਸਮੇਂ ਦਰਸ਼ਨ ਕਰ ਰਹੇ ਹੋ, ਇਹ ਖਰੀਦੀ ਜਾਂਦੀ ਹੈ। ਦੁਨੀਆ ਦੀ ਸਭ ਤੋਂ ਮਹਿੰਗੀ ਥਾਂ ਜਿੱਥੇ ਅੱਜ ਲੱਖਾਂ ਦੀ ਗਿਣਤੀ ਦੇ ਵਿੱਚ ਸੰਗਤਾਂ ਪੁੱਜ ਰਹੀਆਂ, ਲੱਖਾਂ ਦੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਅੱਜ ਦਰਸ਼ਨ ਕਰ ਰਹੀਆਂ ਨੇ, ਇਹ ਉਹ ਥਾਂ ਹੈ।
ਸ਼ਸਤਰਨ ਸੋਤ ਹੀਰਨ
ਥੜਾ ਸਾਹਿਬ ਦਿਖਾਉਣਾ ਚਾਹੁੰਦੇ ਹਾਂ। ਦੇਖ ਸਕਦੇ ਹੋ, ਇਹ ਉਹ ਯਾਦਗਾਰ ਉਹ ਥੜਾ ਬਣਾਇਆ ਗਿਆ ਜਿੱਥੇ ਕਿ ਜਿਹੜੀਆਂ ਅਸਥੀਆਂ ਸਨ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀਆਂ, ਉਹਨਾਂ ਨੂੰ ਇੱਥੇ ਹੀ ਜਿਹੜਾ ਫਿਰ ਦਫਨਾ ਦਿੱਤਾ ਗਿਆ ਸੀ। ਇੱਥੇ ਹੀ ਜਿਹੜੀਆਂ ਅਸਥੀਆਂ ਰੱਖੀਆਂ ਗਈਆਂ ਨੇ। ਤਸਵੀਰਾਂ ਇਸ ਸਮੇਂ ਇਹ ਜੋਤੀ ਸਰੂਪ ਸਾਹਿਬ ਦੀਆਂ, ਇੱਥੇ ਪ੍ਰਕਾਸ਼ ਕੀਤਾ ਗਿਆ। ਇੱਥੇ ਪ੍ਰਕਾਸ਼ ਹੈ ਜਿਹੜਾ ਉਹ ਗੁਰੂ ਗ੍ਰੰਥ ਸਾਹਿਬ ਜੀ ਦਾ। ਸੰਗਤਾਂ ਆਉਂਦੀਆਂ, ਓਟ ਆਸਰਾ ਲੈਂਦੀਆਂ ਨੇ। ਪਵਿੱਤਰ ਥਾਂ ਹੈ, ਬਹੁਤ ਮਹਿੰਗੀ ਥਾਂ ਹੈ। ਕਹਿੰਦੇ ਨੇ ਕਿ 3 ਬਾਈ 7 ਦੀ ਜਗ੍ਹਾ ਕਹੀ ਜਾ ਰਹੀ ਹੈ ਉਸ ਸਮੇਂ, ਤੇ ਉਨੀ ਕੁ ਜਗ੍ਹਾ ਜਿਹੜੀ ਹੈ ਕੁਝ ਸੋਨੇ ਦੀਆਂ ਮੋਹਰਾਂ ਨਾਲ ਜਿਹੜੀ ਹੈ ਉਹ ਖਰੀਦੀ ਜਾਂਦੀ ਹੈ, ਤੇ ਆਖਿਰਕਾਰ ਇੱਥੇ ਜਿਹੜਾ ਆ ਸੰਸਕਾਰ ਕੀਤਾ ਜਾਂਦਾ ਆ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ।
ਗੁਰੂ ਪਿਆਰੇ ਖਾਲਸਾ ਜੀ, ਆਪ ਸਾਰੀਆਂ ਸੰਗਤਾਂ ਇਸ ਸਮੇਂ ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜੀ ਦੇ ਦਰਸ਼ਨ ਕਰ ਰਹੇ ਹੋ। ਗੁਰਦੁਆਰਾ ਸ੍ਰੀ ਜੋਤੀ ਸਰੂਪ ਸਾਹਿਬ ਜਿਸ ਸਥਾਨ ਤੇ ਦੀਵਾਨ ਟੋਡਰਮਲ ਜੀ ਨੇ ਸੋਨੇ ਦੀਆਂ ਮੋਹਰਾਂ ਖੜੇ ਲੋਟ ਵਿਛਾ ਕਰਕੇ ਇਸ ਸਥਾਨ ਨੂੰ ਮੁੱਲ ਖਰੀਦਿਆ, ਇਹ ਥਾਂ ਅੱਜ ਦੁਨੀਆ ਦਾ ਸਭ ਤੋਂ ਮਹਿੰਗਾ ਸਥਾਨ ਹੈ। ਸਾਹਿਬਜ਼ਾਦਿਆਂ ਦਾ, ਮਾਤਾ ਜੀ ਦਾ ਇੱਥੇ ਅੰਤਮ ਸੰਸਕਾਰ ਕੀਤਾ ਗਿਆ। ਇਸ ਵਾਸਤੇ ਰੂਹਾਨੀਅਤ ਵਿੱਚ ਵੀ ਇਹ ਸਭ ਤੋਂ ਮਹਿੰਗਾ ਸਥਾਨ ਹੈ, ਵੈਸੇ ਵੀ ਸਭ ਤੋਂ ਮਹਿੰਗਾ ਸਥਾਨ ਹੈ, ਜਿੱਥੇ ਗੁਰੂ ਕੇ ਲਾਲ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਸਾਹਿਬ, ਬਾਬਾ ਫਤਿਹ ਸਿੰਘ ਸਾਹਿਬ, ਮਾਤਾ ਗੁਜਰ ਕੌਰ ਜੀ ਦਾ ਅੰਤਮ ਸੰਸਕਾਰ ਕੀਤਾ, ਜੋ ਆਪ ਜੀ ਪੜਾਅ ਦਰ ਪੜਾਅ ਦਰਸ਼ਨ ਕਰਦੇ ਆ ਰਹੇ ਹੋ। ਇਹ ਸਥਾਨ ਸਾਹਿਬਜ਼ਾਦਿਆਂ ਦਾ, ਮਾਤਾ ਜੀ ਦਾ ਅਖੀਰਲਾ ਪੜਾਅ ਹੈ। ਇਸ ਸਥਾਨ ਤੇ ਗੁਰੂ ਕੇ ਲਾਲ ਮਾਤਾ ਜੀ, ਮਾਤਾ ਗੁਜਰ ਕੌਰ ਸਾਹਿਬ ਜੀ, ਇਸ ਸਥਾਨ ਤੇ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਗਿਆ।
ਦਾਸਤਾਨ ਸ਼ਹਾਦਤ ਨੂੰ ਸੁਣਾਉਂਦਿਆਂ ਹੋਇਆਂ, ਪੜਾਅ ਦਰ ਪੜਾਅ ਪਾਰ ਕਰਦਿਆਂ ਹੋਇਆਂ ਅਸੀਂ ਆਪਣੇ ਇਸ ਅੰਤਿਮ ਪੜਾਅ ਤੇ ਪੁੱਜੇ ਸੀ, ਗੁਰਦੁਆਰਾ ਜੋਤੀ ਸਰੂਪ ਸਾਹਿਬ, ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦਾ ਸੰਸਕਾਰ ਕੀਤਾ ਜਾਂਦਾ ਹੈ। 6 ਪੋਹ ਨੂੰ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਇੱਕ ਇੱਕ ਪੜਾਅ ਤੇ ਪੁੱਜਦਿਆਂ ਹੋਇਆਂ ਇਸ ਅੰਤਿਮ ਪੜਾਅ ਤੇ ਸਾਹਿਬਜ਼ਾਦੇ ਪੁੱਜਦੇ ਨੇ। ਜੋਤੀ ਜੋਤ ਨਾਲ ਰਲਦੀ ਹੈ ਤੇ ਆਖਿਰਕਾਰ ਇਸ ਫਾਨੀ ਸੰਸਾਰ ਤੋਂ ਅਲਵਿਦਾ ਹੋ ਜਾਂਦੀ ਹੈ। ਦਰਸ਼ਨ ਕੀਤੇ ਆ ਗੁਰਦੁਆਰਾ ਸਾਹਿਬ ਦੇ, ਉਸ ਥਾਂ ਦੇ ਵੀ। ਸਾਡੀ ਇਸ ਸੀਰੀਜ਼ ਦੇ ਵਿੱਚ ਇਹੀ ਕੋਸ਼ਿਸ਼ ਸੀ ਕਿ ਤੁਹਾਨੂੰ ਹਰ ਇੱਕ ਥਾਂ, ਹਰ ਇੱਕ ਜਗ੍ਹਾ ਦਿਖਾਈ ਜਾਵੇ ਜਿੱਥੇ ਜਿੱਥੇ ਛੋਟੇ ਸਾਹਿਬਜ਼ਾਦੇ ਗਏ, ਸਫਰੇ ਸ਼ਹਾਦਤ ਦੇ ਚੱਲਦਿਆਂ ਹੋਇਆਂ ਆਖਿਰਕਾਰ ਸ਼ਹਾਦਤ ਪਾ ਗਏ, ਇਸ ਦੁਨੀਆ ਨੂੰ ਅਲਵਿਦਾ ਕਹਿ ਗਏ। ਗੁਰੂ ਸਾਹਿਬ ਨੇ ਇੱਕ ਬਹੁਤ ਵੱਡੀ ਗੱਲ ਕਹੀ ਸੀ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੁਏ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਸੋ ਅਸੀਂ ਕਈ ਹਜ਼ਾਰ ਜਿਉਂਦੇ ਹਾਂ, ਪਰ ਕੀ ਅਸੀਂ ਉਸ ਗੁਰੂ ਦੀ ਰਾਹ ਤੇ ਤੁਰਦੇ ਹਾਂ? ਕੀ ਅਸੀਂ ਉਸ ਗੁਰੂ ਦੀ ਗੱਲ ਮੰਨ ਰਹੇ ਹਾਂ? ਇਹ ਜ਼ਰੂਰ ਸੋਚਣ ਵਾਲੀ ਗੱਲ ਹੈ, ਇਸ ਤੇ ਅਮਲ ਕਰਨ ਦੀ ਲੋੜ ਹੈ। ਦਾਸਤਾਨ ਸ਼ਹਾਦਤ ਦੀ ਸੀਰੀਜ਼ ਦੇ ਵਿੱਚ ਫਿਲਹਾਲ ਇੰਨਾ ਹੀ। ਮੈਨੂੰ ਜਸਪ੍ਰੀਤ ਸਿੰਘ ਅਸ਼ਕ, ਮੇਰੇ ਕੈਮਰਾਮੈਨ ਜਗਜੀਤ ਸਿੰਘ ਜੱਗੀ ਨੂੰ ਦਿਓ ਇਜਾਜ਼ਤ। ਧੰਨਵਾਦ।